ਇਸ ਤੋਂ ਪਹਿਲਾਂ ਅਸੀਂ ਪਿਛਲੇ ਸਾਲ ਸ਼ੁਰੂ ਕੀਤਾ ਸੀਗਾ ਰਾਜ ਰਤਨ ANPL Cricket Tournament। ਇਹਦਾ ਹੁਣ ਸੀਜ਼ਨ 2 ਆ ਗਿਆ ਹੈ। ਇਸ ਵਾਰੀ ਟੀਮਾਂ ਵੀ ਸਾਡੀਆਂ ਵਧ ਗਈਆਂ, ਪਲੇਅਰਸ ਵੀ ਵਧੇ ਆ, ਉਹਨਾਂ 'ਚ ਜੋਸ਼ ਵੀ ਜ਼ਿਆਦਾ ਵਧ ਗਿਆ ਇਸ ਵਾਰੀ। ਤੇ ਇਸ ਵਾਰੀ ਗਰਲਸ ਵੀ ਪਾਰਟਿਸਿਪੇਟ ਕਰ ਰਹੀਆਂ। ਇਹਦੇ ਵਿੱਚ ਤਿੰਨ ਟੀਮਾਂ ਗਰਲਸ ਦੀਆਂ ਬਣੀਆਂ ਹੈਗੀਆਂ ਤੇ 12 ਟੀਮਾਂ ਯੰਗਸਟਰ ਦੀ ਬਣੀਆਂ, ਅੱਠ ਟੀਮਾਂ ਬੱਚਿਆਂ ਦੀ ਬਣੀਆਂ ਤੇ ਟੋਟਲ 245 ਪਲੇਅਰ ਇਸ 'ਚ ਪਾਰਟਿਸਿਪੇਟ ਕਰ ਰਹੇ ਆ ਤੇ 40 ਦੇ ਕਰੀਬ ਇਸ 'ਚ ਮੈਚ ਹੋ ਰਹੇ ਆ। ਵਿੱਚ ਸਾਰੇ ਵੱਧ ਚੜ੍ਹ ਕੇ ਅਸੀਂ ਹਿੱਸਾ ਲੈ ਰਹੇ ਤੇ ਸਾਰਾ ਅਗਰ ਨਗਰ ਇਸ 'ਚ ਬਹੁਤ ਅੱਛੀ ਤਰ੍ਹਾਂ ਇੰਜੋਏ ਕਰ ਰਿਹਾ ਹੈਗਾ। ਸਾਨੂੰ ਅੱਛਾ ਰਿਸਪੌਂਸ ਮਿਲਣ ਦੀ ਪੂਰੀ ਉਮੀਦ ਹੈ। ਅਸੀਂ ਉਹਨਾਂ ਵਾਸਤੇ ਸਾਰਾ ਇੱਥੇ ਬ੍ਰੇਕਫਾਸਟ, ਲੰਚ, ਡਿਨਰ ਸਾਰਾ ਦਿਨ।
ये बेहतर गेंद, यॉर्क कराने का प्रयास।
निकाल दिया गेंद को, पहला रन तेजी से, दूसरे की मांग है, क्या दूसरा मिलेगा?
ਇਹ ਮਾਹੌਲ ਬਹੁਤ ਵਧੀਆ ਲੱਗਿਆ ਹੈ। ਇਹ ਸਾਰਾ ਅਗਰ ਨਗਰ ਬੱਚੇ ਆਪਸ ਵਿੱਚ ਜੁੜ ਰਹੇ ਹੈ, ਜਿਹਨਾਂ ਨੂੰ ਅਸੀਂ ਜਾਣਦੇ ਵੀ ਨਹੀਂ ਸੀਗੇ, ਉਹਨਾਂ ਨੂੰ ਵੀ ਅਸੀਂ ਜਾਣਨ ਲੱਗੇ ਹਾਂ। ਅਸੀਂ ਬੱਚਿਆਂ ਦੇ ਉਤਸ਼ਾਹ ਵਾਸਤੇ ਅਪਲਾਇੰਸਿਸ ਇੱਥੇ ਬੱਚਿਆਂ ਨੂੰ ਦੇ ਰਹੇ ਹੈ ਵੀ ਤਾਂ ਕਿ ਉਹਨਾਂ ਦਾ ਹੋਰ ਵੀ ਹੌਸਲਾ ਵਧੇ।
ये गैप में है।
ਬਹੁਤ ਪ੍ਰੇਮ ਪਿਆਰ ਵੱਧਦਾ। ਮੈਂ ਸਪੈਸ਼ਲੀ ਵਿਨੇ ਜੀ ਔਰ ਨਵੀਨ ਜੀ ਨੂੰ ਮੁਬਾਰਕਬਾਦ ਦਿੰਦਾ ਜੋ ਇਹ ਉਪਰਾਲਾ ਕਰ ਰਹੇ ਨੇ। ਇਹ ਅੱਜ ਸੈਕਿੰਡ ਹੈਗਾ।
तो ऐसा प्रतीत हुआ कि शायद
ANPL second start ਹੋ ਰਿਹਾ ਅੱਜ ਤੋਂ। ਅਗਰ ਨਗਰ ਦੇ ਭਾਈਚਾਰੇ ਨੂੰ ਜਗਾ ਦਿੱਤਾ ਯੰਗ ਬਲੱਡ ਨੇ ਅੱਗੇ ਆ ਕੇ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਬਾਹਰ ਆਓ।
नहीं है, देखिए, समझदारी से चलना पड़ेगा।
ਸਰ, ਕ੍ਰਿਕਟ ਵਾਕਈ ਸ਼ੁਰੂ ਤੋਂ ਹੀ ਸਾਡਾ ਇੱਕ ਬਹੁਤ ਹੀ ਉਤਸ਼ਾਹਵਰਧਕ, ਜਿਹੜਾ ਸਾਰੀ ਪਬਲਿਕ ਹੀ, ਮਤਲਬ ਸਾਰਾ ਜਿਹਨੂੰ ਕਹਿੰਦੇ ਵਰਲਡ ਹੀ ਇਹਦਾ ਪ੍ਰੇਮੀ ਹੈਗਾ, ਤੇ ਉਸ ਹਿਸਾਬ ਨਾਲ ਇੱਥੇ ਕ੍ਰਿਕਟ ਹੋਣਾ ਬਹੁਤ ਬੜੀ ਬਾਤ ਹੈ। ਇਹ ਸਭ ਸੰਯੁਕਤ ਇੱਕ ਜੋ ਕਰਾ ਰਹੇ ਹੈ, ਉਹਦੇ ਵਾਸਤੇ ਬੱਚੇ ਵੀ ਹੈਪੀ ਹੈ ਔਰ ਆਪਸ ਦੇ ਵਿੱਚ ਭਾਈਚਾਰਾ ਵੀ ਵੱਧਦਾ। Thank you.
Sir, ਇਹਦੇ ਵਿੱਚ ਉਤਸ਼ਾਹ ਤਾਂ ਇਹਦੇ ਨਾਲ ਇਦਾਂ ਹੀ ਪਤਾ ਲੱਗਦਾ, ਕਿਉਂਕਿ ਅਸੀਂ ਪਿਛਲੀ ਵਾਰ ਜਿਹੜਾ ਸੀਜ਼ਨ 1 ਕਰਾਇਆ ਸੀ ਨਾ, ਉਹਦੇ ਵਿੱਚ 13 ਟੀਮਾਂ ਬਣੀਆਂ ਸੀ ਤੇ 130 ਪਲੇਅਰ ਖੇਡੇ ਸੀਗੇ। ਐਰਕੀ ਸਾਨੂੰ ਜਿਹੜਾ ਰੈਜ਼ੀਡੈਂਟ ਵੈਲਫੇਅਰ ਕਲੱਬ ਨੂੰ 245 ਪਲੇਅਰ ਰਜਿਸਟਰਡ ਹੋਏ ਹੈ, ਜਿਹਦੇ ਵਿੱਚੋਂ ਆਪਾਂ 23 ਟੀਮਾਂ ਬਣਾਈਆਂ। ਅੱਠ ਟੀਮਾਂ ਬੱਚਿਆਂ ਦੀ ਬਣੀ ਹੈ, 12 ਟੀਮਾਂ ਯੰਗਸਟਰ ਦੀ ਤੇ ਤਿੰਨ ਟੀਮਾਂ ਲੇਡੀਜ਼ ਦੀ ਬਣੀਆਂ ਜੀ।
ਤੇ ਕਿੱਦਾਂ ਕੁ ਉਤਸ਼ਾਹ ਦੇਖਿਆ ਜਾ ਰਿਹਾ?
ਸਰ, ਉਤਸ਼ਾਹ ਤਾਂ ਇਸ ਤਰ੍ਹਾਂ ਹੈ ਕਿ 2 ਮਹੀਨੇ ਤੋਂ ਹੀ ਬੱਚੇ ਪ੍ਰੈਕਟਿਸ ਕਰ ਰਹੇ ਆ। ਲੇਡੀਜ਼ ਸਵੇਰੇ 6 ਵਜੇ ਤੋਂ ਅਲੱਗ-ਅਲੱਗ ਪਾਰਕਾਂ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਦੀ ਪ੍ਰੈਕਟਿਸ ਕਰਦੀਆਂ ਸੀ ਤੇ ਇਹਦੇ ਲਈ ਅਸੀਂ ਸਪੈਸ਼ਲ ਕੋਚ ਵੀ ਇੱਕ ਪ੍ਰੋਵਾਈਡ ਕੀਤਾ ਸੀ ਲੇਡੀਜ਼ ਲਈ, ਕਿਉਂਕਿ ਲੇਡੀਜ਼ 15 15 20 20 ਸਾਲ ਹੋ ਗਏ ਸੀ, ਉਹਨਾਂ ਨੇ ਨਾ ਕ੍ਰਿਕਟ, ਮਤਲਬ ਅੱਜ ਤੱਕ ਬੈਟ ਤੇ ਬਾਲ ਨੂੰ ਹੱਥ ਨਹੀਂ ਲਾਇਆ ਸੀਗਾ। ਤੇ ਇੱਕ ਉਹਨਾਂ ਤੋਂ ਸਾਨੂੰ ਇੱਕ ਉਮੀਦ ਜਾਗਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜਿਵੇਂ 2 ਦਿਨਾਂ ਤੋਂ 4 ਦਿਨਾਂ ਦਾ ਟੂਰਨਾਮੈਂਟ ਕੀਤਾ ਪਿਆ ਹੈ, ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹਫ਼ਤੇ ਦਾ ਟੂਰਨਾਮੈਂਟ ਕਰਨਾ ਪਊਗਾ ਜੀ।
ਤੇ ਕਿੰਨੇ ਮੈਚ ਹੋਣਗੇ ਡੇਲੀ?
ਡੇਲੀ ਸਰ, ਇਹਦੇ ਵਿੱਚ 10 ਮੈਚ ਹੋਣਗੇ। ਤੇ ਉਹਦੇ ਵਿੱਚੋਂ ਮਤਲਬ 4 ਦਿਨਾਂ ਦੇ ਵਿੱਚ ਅਸੀਂ 40 ਮੈਚ ਕਵਰ ਕਰ ਰਹੇ ਹਾਂ ਜੀ।
ਤੇ ਇਹ ਜੇ ਫਸਟ ਇਨਾਮ ਕੀ ਰੱਖਿਆ?
ਇਹਦੇ ਵਿੱਚ ਸਭ ਮੈਨ ਆਫ the series ਅਸੀਂ ਮਤਲਬ ਸਾਨੂੰ ਵੋਲਟਸ, ਸ਼੍ਰੀ ਸਾਡੇ ਬਾਲ ਕਿਸ਼ਨ ਜੀ ਅਗਰ ਨਗਰ ਦੇ ਰੈਜ਼ੀਡੈਂਟ ਹੈ, ਉਹ ਵੋਲਟਸ ਦੇ ਡਿਸਟ੍ਰੀਬਿਊਟਰ ਵੀ ਹੈ ਤੇ ਉਹਨਾਂ ਨੇ ਸਾਨੂੰ ਮੈਨਸ ਸੀਰੀਜ਼ ਦੇ ਵਿੱਚ ਮੈਨ ਆਫ the match ਦਿੱਤਾ ਸਾਨੂੰ ਫ੍ਰਿਜ ਤੇ।